ਹਾਂ, ਉਹ ਤਾਂ ਰਾਜੇ ਵੜਿੰਗ ਨੇ ਕੀਤੀ ਹੋਈ ਆ, ਉਹ 'ਚ ਕਿਹੜੇ ਕੋਈ ਨਵੀਂ ਗੱਲ ਆ?
ਸਰ, ਈਡੀ ਨੂੰ ਕਰ ਸਕਦੇ ਹੋ ਤੁਸੀਂ ਅਪਰੋਚ ਵੀ ਇੱਥੇ ਪੈਸਾ ਨਿਕਲ ਸਕੇ?
ਸਭ ਨੂੰ ਕਰਾਂਗੇ, ਸਭ ਨੂੰ। ਸਾਰਾ ਕਾਰਵਾਈਆਂ ਚੱਲ ਰਹੀਆਂ ਏ, ਇੱਕ ਇੱਕ ਚੀਜ਼, ਚਾਹੇ ਬੱਸਾਂ ਦੀਆਂ ਬਾਡੀਆਂ ਵਾਲਾ ਏ। ਚੀਫ ਮਿਨਿਸਟਰ ਸਾਹਿਬ ਪਰਸੋਂ ਹੀ ਉਰੇ ਆ ਕੇ ਗਏ ਆ, ਕਹਿ ਕੇ ਗਏ ਆ ਵੀ 2.5 ਕਰੋੜ ਦੀ ਗੱਲ ਤਾਂ ਫੜੀ ਹੋ ਗਈ।
ਜੀ।
ਹਰੀਸ਼ ਚੌਧਰੀ ਉਹ ਤੇ ਰਾਜਾ ਵੜਿੰਗ ਰਲੇ ਹੋਏ, ਇੱਥੋਂ ਬਾਡੀਆਂ ਬੱਸਾਂ ਦੀਆਂ ਲਵਾ ਕੇ ਨਾ ਲਵਾ ਕੇ ਉਹ ਹਰੀਸ਼ ਚੌਧਰੀ ਦੇ ਰਿਸ਼ਤੇਦਾਰ ਤੋਂ ਲਵਾਈਆਂ ਤੇ ਕਰੋੜਾਂ ਰੁਪਈਆ ਸਿਰਫ ਤੇਲ ਤੇ ਮੁਗਲੈਲ ਆ ਜਿਹੜਾ ਨਵੀਆਂ ਬੱਸਾਂ ਦਾ।
ਸਰ, ਇੱਕ 17 ਤੋਂ 22 ਕਾਂਗਰਸ ਦੀ ਸਰਕਾਰ ਸੀਗੀ, ਉਸ ਵੇਲੇ ਕੇਂਦਰੀ ਫੰਡਾਂ ਦੀ ਗੜਬੜੀ ਹੋਈ ਹੈ, ਪਿੰਡਾਂ ਦੇ ਵਿੱਚ ਕਈ ਗਲੀਆਂ ਬਣੀਆਂ ਕਾਗਜ਼ਾਂ 'ਚ, ਇੱਕ ਵੱਡੇ ਲੀਡਰ ਦੇ ਪੀਏ ਦਾ ਨਾਮ ਆ ਰਿਹਾ। ਤੁਹਾਡੇ ਕੋਲੇ ਕੇਂਦਰੀ ਏਜੰਸੀਆਂ ਈਡੀ ਵਗੈਰਾ ਹੈਗੀਆਂ, ਪੰਜਾਬ ਸਰਕਾਰ ਨੇ ਉਹਦੇ 'ਚ ਕੁਝ ਨਹੀਂ ਕੀਤਾ। ਕੀ ਤੁਸੀਂ ਇਹਦੇ 'ਚ ਕੋਈ ਲੋਕਾਂ ਨੂੰ ਨਿਆਂ ਦੇ ਸਕਦੇ ਹੋ?
ਨਹੀਂ, ਪਹਿਲਾਂ ਤਾਂ ਪੰਜਾਬ ਸਰਕਾਰ ਹੀ ਕਰੇ ਨਾ ਜੀ, ਅਸੀਂ ਤਾਂ ਏਜੰਸੀਆਂ ਬਾਅਦ 'ਚ, ਜਦੋਂ ਪੰਜਾਬ ਸਰਕਾਰ ਨਹੀਂ ਹੱਥ ਪਾਉਂਦੀ ਜਾਂ ਕਿਸੇ ਕੇਸ 'ਚ ਕਾਰਵਾਈ ਨਹੀਂ ਕਰਦੀ, ਫੇਰ ਅਸੀਂ ਆਉਂਦੇ।
ਕੇਂਦਰੀ ਫੰਡ ਹੈ ਜੀ ਉਹਦੇ ਵਿੱਚ ਯੂਜ਼ ਹੋਏ ਨਰੇਗਾ ਦੇ, ਜਿਨ੍ਹਾਂ 'ਚ ਘਪਲੇਬਾਜ਼ੀ ਹੈ।
ਹਾਂ, ਉਹ ਤਾਂ ਰਾਜੇ ਵੜਿੰਗ ਨੇ ਕੀਤੀ ਹੋਈ ਆ, ਉਹ 'ਚ ਕਿਹੜੇ ਕੋਈ ਨਵੀਂ ਗੱਲ ਆ?
ਸਰ, ਈਡੀ ਨੂੰ ਕਰ ਸਕਦੇ ਹੋ ਤੁਸੀਂ ਅਪਰੋਚ ਵੀ ਇੱਥੇ ਪੈਸਾ ਨਿਕਲ ਸਕੇ?
ਸਭ ਨੂੰ ਕਰਾਂਗੇ, ਸਭ ਨੂੰ। ਸਾਰਾ ਕਾਰਵਾਈਆਂ ਚੱਲ ਰਹੀਆਂ ਏ, ਇੱਕ ਇੱਕ ਚੀਜ਼, ਚਾਹੇ ਬੱਸਾਂ ਦੀਆਂ ਬਾਡੀਆਂ ਵਾਲਾ ਏ। ਚੀਫ ਮਿਨਿਸਟਰ ਸਾਹਿਬ ਪਰਸੋਂ ਹੀ ਉਰੇ ਆ ਕੇ ਗਏ ਆ, ਕਹਿ ਕੇ ਗਏ ਆ ਵੀ 2.5 ਕਰੋੜ ਦੀ ਗੱਲ ਤਾਂ ਫੜੀ ਹੋ ਗਈ, ਵੀ ਜਿਹੜੀਆਂ ਬੱਸਾਂ ਉਰੇ ਲੱਗਣੀਆਂ ਸੀ ਉਹ 2.5 ਕਰੋੜ ਇੱਕ ਇਹਨਾਂ ਦਾ ਉੱਥੇ ਦਿੱਲੀ ਸਾਡਾ ਇੰਚਾਰਜ ਸੀਗਾ ਉਸ ਵੇਲੇ ਕਾਂਗਰਸ ਪਾਰਟੀ ਹਰੀਸ਼ ਚੌਧਰੀ, ਉਹ ਤੇ ਰਾਜਾ ਵੜਿੰਗ ਰਲੇ ਹੋਏ, ਇੱਥੋਂ ਬਾਡੀਆਂ ਬੱਸਾਂ ਦੀਆਂ ਲਵਾ ਕੇ ਨਾ ਲਵਾ ਕੇ ਉਹ ਹਰੀਸ਼ ਚੌਧਰੀ ਦੇ ਰਿਸ਼ਤੇਦਾਰ ਤੋਂ ਲਵਾਈਆਂ ਤੇ ਕਰੋੜਾਂ ਰੁਪਈਆ ਸਿਰਫ ਤੇਲ ਤੇ ਮੁਗਲੈਲ ਆ ਜਿਹੜਾ ਨਵੀਆਂ ਬੱਸਾਂ ਦਾ ਜਿਹੜਾ ਉਹ ਠੀਕ ਆ।
ਜੀ।
ਸਰਕਾਰਾਂ ਕਈ ਵਾਰ ਦੇਖਦੀਆਂ ਰਹਿੰਦੀਆਂ ਏ ਵੀ ਕਿਹੜੇ ਮੌਕੇ ਤੇ ਹੱਥ ਪਾਈਏ, ਹੱਥ ਜ਼ਰੂਰ ਪਊਗਾ, ਇਹ ਮੈਂ ਤੁਹਾਨੂੰ ਜ਼ਰੂਰ ਦੱਸਦਾ, ਪੰਜਾਬ 'ਚੋਂ ਵੀ ਪਊ। ਜਦੋਂ ਪੰਜਾਬ ਦਾ ਪੈ ਗਿਆ ਫਿਰ ਉਦਣ ਸਾਡੀਆਂ ਏਜੰਸੀਆਂ ਤਾਂ ਬੈਠੀਆਂ ਬੈਠੀਆਂ।